ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੀ ਅੱਜ ਦੀ ਵੀਡੀਓ 'ਚ। ਲੋ ਜੀ, ਆ ਗਏ ਕਾਨਾ ਜੀ ਦੇ ਖੇਤ 'ਚ, ਕਰਤੀ ਚਾਲੂ। ਟਾਈਮ 9 ਵੱਜ ਗਏ ਤੇ ਓਕੇ ਐਨ ਰਿਪੋਰਟ ਚੈੱਕ ਕਰ ਲਿਆ ਸਾਰਾ ਥੱਲੇ ਵੀ ਕਿਵੇਂ ਆ। ਬਾਕੀ ਰੋਡ ਦੇ ਨਾਲੇ ਆ ਇਹ ਖੇਤ, ਜਿਹੜਾ ਰੋਡ ਆ ਆਹ ਜਾਂਦਾ ਬੇਲਖਾੜੂ ਨੂੰ, ਬੇਲਖਾੜੂ ਜਾ ਰਿਹਾ ਇਹ ਰੋਡ ਤੇ ਉਹਦੇ ਨਾਲ ਹੀ ਆ ਇਹ। ਦਿਖਾਉਂਦੇ ਆ ਤੁਹਾਨੂੰ ਮਸ਼ੀਨ। ਉਹ ਜਾਂਦਾ ਲਈ ਜੱਗਾ ਬਾਈ। ਜਿਹੜਾ ਸਵੇਰ ਟਾਈਮ ਵੱਢ ਹੁੰਦਾ ਬਾਈ, ਇਹਦੀ ਤੂੜੀ ਬਹੁਤ ਬਣਦੀ ਆ। ਲਾਂਗਾ ਵਧੀਆ ਇੱਧਰ ਚੰਗੀ ਹੋਈ ਆ ਇਕੱਠੀ। ਇੱਕ ਜਗ੍ਹਾ ਐਨ ਬਾਈ, ਹਲੇ ਕੋਈ ਉਹ ਨਹੀਂ ਹੈਗਾ ਇਹਦਾ ਬਣਦਾ, ਜਿਵੇਂ ਬਰੂਦਾ ਜਿਹਾ ਬਣਨ ਲੱਗ ਜਾਂਦਾ ਦੁਪਹਿਰ ਟਾਈਮ। ਤੇ ਚਾਹੇ ਬਾਸਕਟ ਚੱਕ ਦੋ, ਚਾਹੇ ਕੁਛ ਕਰ ਲਓ, ਦੁਪਹਿਰ ਟਾਈਮ ਤਾਂ ਬਾਈ ਬਰੂਦਾ ਜਿਹਾ ਹੀ ਬਣਨ ਲੱਗ ਜਾਂਦਾ। ਤੇ ਲੱਗ ਗਏ ਤਿੰਨ ਰਾਊਂਡ, ਟੈਂਕ ਭਰ ਗਿਆ, ਤਿੰਨ ਰਾਊਂਡ ਲੱਗ ਗਏ, ਟੈਂਕ ਭਰ ਗਿਆ। ਉੱਧਰ ਥੋੜ੍ਹਾ ਜਿਹਾ ਗਿਰਿਆ ਹੋਇਆ, ਜਾਣ ਕੇ ਛੱਡਿਆ ਹੋਇਆ ਵੀ ਸਵੇਰੇ ਸਵੇਰੇ ਪਹਿਲਾਂ ਇੱਧਰਲਾ ਹਿੱਸਾ ਵੱਢ ਦਿੰਦੇ। 4 ਕੁ ਕਿੱਲਿਆਂ ਦਾ ਪਲਾਟ ਆ, 3.5, 4 ਕਿੱਲਿਆਂ ਦਾ, ਤੇ ਫਿਰ ਇਹਦੇ ਨਾਲ ਇੱਕ ਹੋਰ ਆ। ਬਾਕੀ ਆਉਂਦਾ ਫੋਰਮੈਨ ਲਈ, ਟੈਂਕ ਭਰ ਗਿਆ, ਟਰਾਲੀ ਹਜੇ ਆਉਂਦੀ ਆ ਮੈਨੂੰ ਲੱਗਦਾ। ਚਲੋ ਦਿਖਾਉਂਦੇ ਆ, ਮਿਲਦੇ ਆ। ਲਓ ਜੀ, ਉਸ ਤੋਂ ਬਾਅਦ ਆਪਾਂ ਆ ਗਏ ਉੜਨੇ ਵਾਲੀ ਸਾਈਡ ਤੇ। ਉੜਨਾ ਇੱਥੋਂ ਕਿਲੋ 1.5 ਕਿਲੋਮੀਟਰ ਆ, ਨਾਲ ਹੀ ਇੱਥੇ ਸੜਕ ਆ, ਉਹਦੇ ਕੋਲੇ ਚੱਲ ਰਹੇ ਆ ਆਪਾਂ ਥੋੜ੍ਹੀ ਜਿਹੀ ਅੰਦਰ ਨੂੰ। ਤੇ ਘੇਰਾ ਲੱਗ ਗਿਆ ਬਾਈ, ਦੁਬਾਰਾ ਬਲੀ ਆਉਂਦਾ ਹੁਣ ਉੱਧਰੋਂ। ਦੇਖਦੇ ਆ, 20-25 ਕਿੱਲੇ ਕਹਿੰਦੇ ਆ ਇਹ, ਤੇ ਬਾਕੀ 20-25 ਕਿੱਲੇ ਅੱਜ ਤਾਂ ਵੱਢੇ ਨਹੀਂ ਜਾਂਦੇ, ਕਿਉਂਕਿ ਉੱਧਰ ਜਿਹੜੇ ਵੱਢ ਕੇ ਆਏ ਆ ਹੁਣ 10-11 ਕਿੱਲੇ, ਤੇ ਜੋ ਇੱਥੇ ਵੱਢਿਆ ਗਿਆ, ਵੱਢਿਆ ਗਿਆ ਬਾਈ। ਫਿਰ ਸਵੇਰੇ ਨਾ ਦਾਦਾ ਜੀ ਦੇ ਲਾਉਣੀ ਆ, ਜਿਹੜੇ ਇਹਨਾਂ ਦੇ ਦਾਦਾ ਜੀ, ਉਹਨਾਂ ਦੇ ਉੱਥੇ ਪਹਾੜੀ ਜਿਹਾ ਏਰੀਆ, ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਬਾਈ, ਬੜਾ ਭੈੜਾ ਜਿਹਾ ਏਰੀਆ ਉਹ। ਉੱਥੇ ਚੱਲਣੀ ਆ ਕੱਲ੍ਹ ਨੂੰ ਮਸ਼ੀਨ ਪਹਾੜੀ ਏਰੀਏ 'ਚ। 9 ਕੁ ਕਿੱਲੇ ਨੇ, 9 ਕਿੱਲੇ ਕਾਹਦੇ ਬਈ, ਸਾਰੀ ਦਿਹਾੜੀ ਖਾ ਜਾਣੀ ਆ ਉਹਨਾਂ ਨੇ। ਇੱਕ ਤਾਂ ਜਾਣ ਦਾ ਟਾਈਮ 15-16 ਕਿਲੋਮੀਟਰ ਹੈ, ਵੱਧ ਹੀ ਹੋਣਾ। ਤੇ ਫਿਰ ਦੂਜਾ ਕੰਮ ਮਤਲਬ ਵੀ ਪਹਾੜੀ ਏਰੀਆ, ਕਦੇ ਉੱਪਰ ਨੂੰ ਚੜ੍ਹ ਜਾਓ, ਕਦੇ ਇੱਧਰ ਨੂੰ ਉਤਰ ਆਓ ਥੱਲੇ, ਟੇਢੀ ਇੱਧਰ ਉੱਧਰ ਨੂੰ। ਤੇ ਬਾਕੀ ਗਿਰਿਆ ਹੋਇਆ ਉਹ ਥੋੜ੍ਹਾ ਜਿਹਾ, ਤੇ ਥੋੜ੍ਹੀ ਜਿਹੀ ਨਰਮਾਈ ਵੀ ਆ। ਬਾਕੀ ਦਾਦਾ ਜੀ ਕਹਿੰਦੇ ਹੁਣ ਤੁਸੀਂ ਨਿਬੇੜ ਦਿਓ ਬਸ, ਉੜਦਾ ਲਗਾਉਣਾ, ਤਾਂ ਕਰਕੇ ਹੁਣ ਖਿਚਾਈ 'ਚ ਲੱਗੇ ਹੋਏ ਆ ਕੰਮ ਪੂਰਾ। ਬਾਕੀ ਜੱਗੇ ਬਾਈ ਨੇ ਹਾਈ ਚਲਾ ਲਈ, ਖਿੱਚੀ ਜਾਂਦਾ ਬਾਈ। ਦੂਜਾ ਗੇੜਾ ਲੈ ਕੇ ਚੱਲਿਆ ਬਾਈ, ਇੱਕ ਟੈਂਕ ਖਾਲੀ ਕਰਤਾ। ਕਣਕ ਪੱਕੀ ਹੋਈ ਆ ਪੂਰੀ। ਉੱਡੀ ਫਿਰਦੀ ਆ ਮਸ਼ੀਨ। ਚਲੋ ਬਾਕੀ ਦੇਖਦੇ ਆ ਹੋਰ ਕਿਹੜਾ ਪਲਾਟ ਕਹਿੰਦੇ ਆ। ਮੈਨੂੰ ਲੱਗਦਾ ਉਹ ਝੌਂਪੜੇ ਜਿਹੇ ਦੇ ਕੋਲੇ ਆ ਲਾਗੇ ਪਲਾਟ ਇੱਕ ਨਾਲ ਵੀ ਆ, ਹੈਗੇ ਇੱਦਾਂ ਦੇ ਹੀ ਆ, ਟੁਕੜੇ ਜਿਹੇ ਹੀ ਆ 3-3, 4-4 ਕਿੱਲਿਆਂ ਦੇ। ਚਲੋ ਜੋ ਵੀ ਆ, ਹੁਣ ਵੱਢਣਾ ਤਾਂ ਪੈਣਾ। ਮਿਲਦੇ ਆ। ਲਓ ਜੀ, ਖਿੱਚਿਆ ਪਿਆ ਫੋਰਮੈਨ ਨੇ ਕੰਮ। ਹੁੱਕੀਆਂ ਅੜਾਈ ਫਿਰਦਾ ਬਾਈ। 4 ਏਕੜ 30 ਡਿਸਮਲ ਦਾ ਪਲਾਟ ਆ ਇਹ। ਬਾਕੀ ਟੈਂਕ ਦੀਆਂ ਤਿਆਰੀਆਂ ਹੀ ਆ। ਜੀ ਉਹ ਪਲਾਟ ਵੱਢ ਕੇ ਇਹਦੇ ਚ ਲਾਤੀ ਹੁਣ ਅਗਲੇ ਚ। ਉਹ ਜਾਂਦਾ ਬਾਈ ਲਈ। ਇਹ ਵੀ ਦੇਖਦੇ ਆ, ਪੁੱਛਾਂਗੇ ਨਾਲੇ ਕਿੰਨੇ ਏਕੜ ਦਾ, ਬਾਕੀ ਨਾਪਾਂਗੇ ਆਪਾਂ, ਨਾਪ ਕੇ, ਆਪਾਂ ਤਾਂ ਨਾਪ ਕੇ ਰੱਖਦੇ ਆ। ਨਾਪ ਕੇ ਫਿਰ ਪੁੱਛੀਦਾ ਇਹਨਾਂ ਨੂੰ ਕਿੰਨੇ ਏਕੜ ਆ। ਜੇ ਸਹੀ ਦੱਸਣ ਤਾਂ ਠੀਕ ਆ, ਨਹੀਂ ਤਾਂ ਫਿਰ ਦਿਖਾ ਦਈਦਾ। ਤੇ ਝੂਠ ਬਾਕੀ ਬਈ ਘੱਟੇ ਆ, ਕਿਉਂਕਿ ਲੋਕਲ ਦੀ ਮਸ਼ੀਨ ਕਰਕੇ ਤੁਹਾਨੂੰ ਪਤਾ ਫਿਰ ਫਰਕ ਪੈ ਜਾਂਦਾ। ਪੰਜਾਬ ਦੀ ਹੁੰਦੀ ਤਾਂ ਫਿਰ ਤੁਹਾਨੂੰ ਪਤਾ ਝੂਠ ਹੀ ਬੋਲਣਾ ਤਾਂ ਇਹਨਾਂ ਨੇ। ਆਹ ਲੈ ਗਿਆ ਬਾਈ।
ਇੱਧਰ ਬੈਂਗਣਾਂ ਦੀ ਖੇਤੀ ਵੀ ਕਰੀ ਹੋਈ ਹੈ ਨਾਲ, ਟਮਾਟਰ, ਬੈਂਗਣ। ਲੱਗਿਆ ਹੋਇਆ ਬਾਈ ਖਿੱਚਣ ਕੰਮ ਨੂੰ। ਚਲੋ ਮਿਲਦੇ ਹਾਂ। ਲਓ ਜੀ, ਆ ਵੀ ਪਲਾਟ ਵੱਢਿਆ ਚੱਲਿਆ, 3 ਕਿੱਲਿਆਂ ਤੋਂ ਥੋੜ੍ਹਾ ਜਿਹਾ ਘੱਟ ਸੀ, ਮਾੜਾ ਮੋਟਾ ਡੈਸੀਮਲ 10-15 ਕੁ। ਬਾਕੀ ਵਾਗੀਆਂ ਪਾਉਂਦਾ ਫਿਰਦਾ ਬਾਈ। 4 ਵੱਜ ਗਏ ਸ਼ਾਮ ਦੇ। ਹੁਣ ਇਹ ਤੋਂ ਬਾਅਦ ਉੱਧਰ ਆ ਪਲਾਟ ਨਾਲ ਹੀ। ਵਾਗੀਆਂ ਪਵਾਈਆਂ ਪਈਆਂ ਬਾਈ ਨੇ। ਦਿਖਾਉਂਦੇ ਆ ਹੁਣ ਤੁਹਾਨੂੰ ਥੱਲੇ। ਇੱਕ ਉੱਧਰ ਪਲਾਟ ਆ। ਇੱਕ ਗੇੜਾ ਇੱਧਰ ਨੂੰ ਆ, ਇੱਕ ਫਿਰ ਥੋੜ੍ਹਾ ਜਿਹਾ ਤਿਕੋਣਾ ਜਿਹਾ ਆ ਬਸ। ਫਿਰ ਇੱਧਰ ਆਹ ਪਲਾਟ ਆ ਥੱਲੇ ਵਾਲਾ, ਦੋ ਪਲਾਟ ਆ ਮੈਨੂੰ ਲੱਗਦਾ ਥੱਲੇ, ਦੇਖਦੇ ਆ। ਖਿੱਚੀ ਫਿਰਦਾ ਬਾਈ, ਐਨ ਪੂਰੀ ਉੱਡੀ ਫਿਰਦੀ ਆ ਬਈ ਰਾਣੀ। ਅੱਜ ਵੀ ਰੰਗ ਫੇਰ ਮੀਂਹ ਪੈਣ ਤੋਂ ਬਾਅਦ ਬਾਈ ਹੁਣ ਮਸ਼ੀਨ ਰੋਜ਼ ਹੀ ਕਾਲੀ ਹੋ ਜਾਂਦੀ ਆ, ਸਾਫ਼ ਕਰਨੀ ਪੈਂਦੀ ਆ। ਬਾਕੀ ਹੁਣ ਆਹ ਆ ਇੱਕ ਪਲਾਟ, ये है, ये वाला। रास्ते थोड़े सही बना के रखा करो। बस यही है एक, बस।
हाँ, हाँ, वही है वहाँ पर।
नहीं, नहीं, कटने का यही है बस।
हाँ।
अब उधर जाना है, ये काट के।
नहीं, नहीं, उधर वाले।
उधर है एक।
अरे, होते हैं वो तीन।
कितने टुकड़े हैं यहाँ?
ये देखो, बड़े बड़े हैं, 5 एकड़ के।
5-5 एकड़ के कितने?
दो।
दो टुकड़े, 10 एकड़ उधर।
पाँच, छः, सात।
ये कितने एकड़ का है?
ये दो के।
2-1.5 एकड़।
2-1.5।
जो जैसा है वो।
ਬਾਈ ਇੱਕ ਆਹ ਆ, ਫਿਰ ਉੱਧਰ ਆ ਕਹਿੰਦਾ ਪਲਾਟ ਬੜਾ, ਤੇ ਉੱਧਰ ਬਾਈ ਨੇ ਕਰੇ ਦਿੱਤਾ ਲਗਭਗ ਐਂਡ। ਚਲੋ ਦਿਖਾਉਂਦੇ ਰਵਾਂਗੇ ਤੁਹਾਨੂੰ, ਮਿਲਦੇ ਆ। ਲੋ ਬਾਈ, ਇੱਧਰਲਾ ਲੱਗ ਗਏ ਵੱਢਣ, ਇੱਧਰ ਵਾਲਾ 1.5-2 ਕਿੱਲੇ ਦੱਸਦੇ ਆ। ਤੇ ਇਹਦਾ ਵੀ ਲੱਗ ਚੱਲਿਆ ਗੇੜਾ ਬਾਈ, ਘੁੰਮ ਚੱਲਿਆ ਬਸ। ਬਾਕੀ ਉਹ ਪਰੇ ਆ ਪਲਾਟ ਇਹਨਾਂ ਦੇ, ਉਹ ਦੇਖਦੇ ਆ ਕਿਹੋ ਜਿਹੇ ਆ, ਬੜੇ ਆ, ਛੋਟੇ ਆ ਜਾਂ ਕਿੱਦਾਂ। ਬਾਕੀ ਇੱਧਰ ਸਾਰਾ ਵੱਢਿਆ ਹੋਇਆ ਹੈ। ਮਸ਼ੀਨਾਂ ਪਹਿਲਾਂ ਚੱਲੀਆਂ ਹੋਈਆਂ, ਇੱਕ ਉਹ ਸਾਹਮਣੇ ਮਸ਼ੀਨ ਚੱਲਦੀ ਆ, ਉਹ ਪਰੇ ਉਹ ਚੱਲਦੀ ਆ। ਉਹ ਫਿਰਦੀ ਆ, ਉਹ ਵੀ ਬਾਗੀਆਂ ਪਾਉਂਦੀ, ਦੂਰ ਆ ਥੋੜ੍ਹੀ ਜਿਹੀ। ਬਾਕੀ ਇੱਧਰਲਾ ਪਲਾਟ ਆ, ਆਹ ਵੱਢ ਕੇ ਫਿਰ ਉੱਧਰ ਜਾਣਾ, ਬਾਈ ਲੱਗਿਆ ਹੋਇਆ। ਚਲੋ ਮਿਲਦੇ ਆ। ਲੋ ਜੀ, ਘੇਰਾ ਬਗਲਿਆ ਗਿਆ, ਹੁਣ ਬਾਈ ਸਿੱਧੀ ਕਰਕੇ ਲਾਊ। ਉੱਡੀ ਫਿਰਦੀ ਆ। ਚਲੋ ਮਿਲਦੇ ਆ। ਲੋ ਜੀ, ਉਸ ਤੋਂ ਬਾਅਦ ਇੱਧਰ ਲਾਤੀ ਲਿਆ ਕੇ, ਆ ਵੀ ਲਪੇਟ ਦੇਣਾ ਫੋਰਮੈਨ ਜੀ ਨੇ। ਇਹ ਤੋਂ ਬਾਅਦ ਆਹ ਪਲਾਟ ਆ, ਫਿਰ ਉਹ ਉੱਧਰਲਾ, ਤੇ ਇਹਦੇ ਵਿੱਚ ਤਾਰ ਆ ਥੋੜ੍ਹੀ ਜਿਹੀ, ਦੇਖਦੇ ਆ। ਬਾਕੀ ਖਿੱਚਿਆ ਪਿਆ ਕੰਮ ਫੋਰਮੈਨ ਜੀ ਨੇ। ਜੱਗਾ ਬਾਈ ਲੱਗਿਆ ਹੋਇਆ ਹੈ। ਇਹ ਬਾਈ ਜਿੱਥੇ ਪਨੇਸਰ ਮਸ਼ੀਨ ਬਣਦੀ ਆ, ਉਹਦੇ ਲਾਗੇ ਦੇ ਹੀ ਆ। ਤੇ ਬਾਈ ਮੈਂ ਬਾਰ-ਬਾਰ ਦੱਸੀ ਜਾਂਦਾ, ਕਈ ਕਮੈਂਟ 'ਚ ਨਾ ਫਿਰ ਵੀ ਪੁੱਛੀ ਜਾਂਦੇ ਆ, ਵੀਡੀਓ 'ਚ ਪਹਿਲਾਂ ਵੀ ਦੱਸਿਆ ਕਿ ਇਹ ਆਪਣਾ ਨਾ ਜਬਲਪੁਰ, ਬੇਲਖਾੜੂ ਤੇ ਪਾਟਨ ਦੇ ਵਿਚਾਲੇ ਆ ਅਸੀਂ। ਜਦੋਂ ਤਲਵਾਰੇ ਚੱਲ ਜਾਵਾਂਗੇ ਫਿਰ ਚੌਗੱਡੇ ਕੋਲ ਆ, ਤਲਵਾਰਾ ਘਾਟ ਤੇ ਚੌਗੱਡਾ, ਉਹਦੇ ਲਾਗੇ ਚੱਲ ਜਾਂਦੇ ਆ।
ਬਾਕੀ ਹੁਣ ਆਪਾਂ ਬੇਲ ਖਾੜੂ ਤੇ ਪਾਟਨ ਦੇ ਵਿਚਾਲੇ ਚੱਲ ਰਹੇ ਆ। ਤੇ ਕਿਰਾਏ ਕਰੂਏ ਤੇ ਬਈ ਆਪਾਂ ਘੱਟੇ ਵੱਢਦੇ ਆ, ਜ਼ਿਆਦਾ ਨਹੀਂ, ਬਸ ਇਹਨਾਂ ਦੇ ਘਰ ਦਾ ਹੀ ਜ਼ਿਆਦਾ ਉਹ ਆ। ਆਹ ਤਾਂ ਚਲੋ ਬੰਦੇ ਨੇ ਇੱਕ ਸਿਫਾਰਸ਼ ਜੀ ਪਾ ਲਈ, ਕਹਿੰਦੇ ਇਹਨਾਂ ਦਾ ਖਾਸ ਬੰਦਾ ਸੀ ਕੋਈ, ਉਹ ਕਹਿੰਦਾ ਵੀ ਤੁਹਾਡੇ ਵਾਲੀ ਮਸ਼ੀਨ ਤੋਂ ਹੀ ਵਢਾਉਣਾ ਹੈ। ਤਾਂ ਫਿਰ ਬਈ ਆਪਾਂ ਆਏ ਸੀਗੇ ਅੰਕਲ ਉਹਨਾਂ ਦੇ ਕਹਿਣ ਤੇ। ਅੰਕਲ ਕਹਿੰਦੇ ਚਲੋ ਇਹਨਾਂ ਦਾ ਵੱਢ ਦਿਓ, ਵੈਸੇ ਵੱਢਣਾ ਨਹੀਂ ਸੀਗਾ ਕਿਉਂਕਿ ਹੁਣ ਆਪਣੇ ਵਾਲੀ ਕਣਕ ਦੀ ਪੂਰੀ ਤਿਆਰੀ ਆ। ਉੱਧਰ ਅੰਕਲ ਕਹਿੰਦੇ ਆਪਾਂ ਹੁਣ ਆਪਣੀ ਵੀ ਵੱਢੀਏ, ਤੁਹਾਨੂੰ ਪਤਾ ਮੌਸਮ ਖਰਾਬ ਰਹਿੰਦਾ, ਹੁਣ ਆਪਣੀ ਦਾ ਵੀ ਡਰ ਆ। ਪਿਛਲੀ ਵਾਰ ਆਪਣਾ ਝੋਨਾ ਵੀ ਖਾਸਾ ਖਰਾਬ ਹੋ ਗਿਆ ਤਾ ਮੀਂਹ ਕਰਕੇ, ਤੇ ਹੁਣ ਆਪਣਾ ਵੀ ਛੇਤੀ ਨਿਬੇੜਨ ਦੀ ਉਹ ਆ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਰਵਾਂਗੇ। ਹੁਣ ਇਹ ਤੋਂ ਬਾਅਦ ਆਹ ਪਲਾਟ ਚਲਾਵਾਂਗੇ, ਮਿਲਦੇ ਆ। ਲੋ ਜੀ, ਉਹ ਵੱਢ ਕੇ ਆਪਾਂ ਹੁਣ ਆ ਗਏ ਆ, ਬਰੋਦਾ ਕੋਲੋਂ ਲੰਘਣ ਲੱਗੇ ਆ ਹੁਣ ਆਪਾਂ, ਤੇ ਮਸ਼ੀਨ ਆਪਣੀ ਉਹ ਆ ਗਈ। ਹਨੇਰਾ ਹੋ ਗਿਆ ਬਾਈ ਖਾਸਾ। ਪਹਿਲਾਂ ਆਪਾਂ ਮਸ਼ੀਨ ਚਲਾਉਣ ਲੱਗ ਗਏ ਸੀਗੇ, ਫੋਰਮੈਨ ਜੀ ਨੂੰ ਥੱਲੇ ਲਾਇਆ ਹੋਇਆ ਤਾ। ਹੁਣ ਆਪਾਂ ਘਰਾਂ ਚੱਲੇ ਆ, ਬਾਕੀ ਸਵੇਰੇ ਦਾਦਾ ਜੀ ਦੀ ਵੱਢਾਂਗੇ। ਮਿਲਦੇ ਆ ਅੱਡੇ ਤੇ ਜਾ ਕੇ। ਮੂਹਰੇ ਬਾਈ ਰਸਤਾ ਬਹੁਤ ਜ਼ਿਆਦਾ ਉਹ ਆ, ਤੰਗ ਆ, ਉੱਥੋਂ ਖੜ੍ਹ ਕੇ ਮਸ਼ੀਨ ਕਢਾਉਣੀ ਪੈਣੀ ਆ। ਤੁਹਾਨੂੰ ਪਤਾ ਹੀ ਆ ਫਿਰ ਰਸਤੇ ਇਹੋ ਜਿਹੇ ਹੀ ਆ ਇਹਨਾਂ ਦੇ ਉਰੇ। ਬਹੁਤ ਔਖੇ ਆਏ ਤੇ ਸਵੇਰੇ। ਪਿੰਡ ਚੋਂ ਕੱਢਦੇ ਆ ਮਸ਼ੀਨ, ਤੁਹਾਨੂੰ ਦਿਖਾਉਂਦੇ ਆ। ਬਹੁਤ ਕਸੂਤਾ ਰਸਤਾ ਬਾਈ, ਪੂਰੀ ਪੂਰੀ ਲੰਘਦੀ ਆ ਮਸ਼ੀਨ। ਬਾਕੀ ਊਂ ਉੱਧਰੋਂ ਰਸਤਾ ਵਧੀਆ ਸੀਗਾ, ਉੱਧਰ ਬਾਈ ਪਤਾ ਕੀ ਚੱਕਰ ਪੈ ਗਿਆ, ਉੜਨਾ ਤੋਂ ਰਸਤਾ 1.5 ਕਿਲੋਮੀਟਰ ਦਾ ਰਸਤਾ, ਪਰ ਤਾਰਾਂ ਬਹੁਤ ਆ ਬਾਈ। ਉਹ ਇੱਕ ਪਿੰਡ ਆਉਂਦਾ ਉਹਦੇ ਵਿੱਚ, ਦੂਜਾ ਉੜਨਾ ਹੀ ਆ, ਤੇ ਉਹਦੇ ਵਿੱਚ ਤਾਰਾਂ ਬਹੁਤ ਆ। ਤਾਰਾਂ ਤੁਹਾਨੂੰ ਪਤਾ ਫਿਰ ਔਖਾ ਕਰਦੀਆਂ ਨੇ, ਫਿਰ ਬੰਦਾ ਕਿੰਨੀਆਂ ਕੁ ਚੱਕੀ ਜਾਵੇ, ਬਹੁਤ ਔਖਾ ਹੋ ਜਾਂਦਾ। ਫਿਰ ਇਸ ਕਰਕੇ ਹੁਣ ਇੱਧਰੋਂ ਹੀ ਕੱਢੀ ਆ। ਰਸਤਾ ਤਾਂ ਤੰਗ ਆ, ਪਰ ਇਹਦਾ ਇਹ ਆ ਵੀ ਮਸ਼ੀਨ ਤਾਰਾਂ ਤੂਰਾਂ ਨਹੀਂ ਚੱਕਣੀਆਂ ਪਈਆਂ ਇੱਧਰੋਂ। ਊਂ ਰਸਤਾ ਥੋੜ੍ਹਾ ਜਿਹਾ ਤੰਗ ਆ। ਬਾਕੀ ਤੁਹਾਨੂੰ ਦਿਖਾਵਾਂਗੇ, ਇੱਥੇ ਇੱਕ ਪੁਲੀ ਨਦੀ ਜੀ ਆ ਵਿੱਚ ਬਣੀ ਹੋਈ, ਹੈਗਾ ਪਹਾੜੀ ਏਰੀਆ ਜਿਹਾ ਹੀ ਤਾਂ ਜਿੱਧਰ ਆਪਾਂ ਚੱਲ ਗਏ ਤੇ, ਤੇ ਕਿਤੇ ਉੱਚੇ ਨੀਵੇਂ ਖੇਤ ਆ ਬਸ। ਬਾਕੀ ਤੁਹਾਨੂੰ ਦਿਖਾਵਾਂਗੇ ਸਾਰਾ। ਚਲੋ ਮਿਲਦੇ ਆ ਉਹ ਪਿੰਡ ਕੋਲ ਜਾ ਕੇ। ਲੋ ਬਈ ਆ ਗਿਆ ਪਿੰਡ। ਆਹ ਰਸਤਾ ਹੈ, ਆਹ ਰਸਤਾ ਹੈ, ਦੇਖ ਲਓ ਬਈ। ਆਹ ਦੇਖਿਓ, ਪੁਲੀ ਦਿਖਾਉਣਾ ਆ ਤੁਹਾਨੂੰ। ਬੜਾ ਕਸੂਤਾ ਜਿਹਾ ਰਸਤਾ ਹੈ। ਆਹ ਦੇ ਆਹ ਪੁਲੀ ਆ, ਆਹ ਛੋਟੀ ਜਿਹੀ ਪੁਲੀ ਆ, ਇਹਦੇ ਪਰੋਂ ਮਸ਼ੀਨ ਨਿਕਲਦੀ ਆ। ਮੂਹਰੇ ਕੋਈ ਚੀਜ਼ ਆ ਜਾਵੇ ਤਾਂ ਵੀ ਔਖਾ। ਆਹ ਟਰੈਕਟਰ ਆ ਗਿਆ ਹੁਣ ਜਿਵੇਂ, ਦੇਖ ਲਓ। ਬਾਕੀ ਤੁਹਾਨੂੰ ਦਿਖਾਉਂਦੇ ਆ ਮਸ਼ੀਨ ਵੀ। ਦੇਖ ਲਓ ਬਾਈ, ਪਿੰਡ ਚੋਂ ਨਿਕਲ ਰਹੀ ਆ ਮਸ਼ੀਨ। ਬਹੁਤ ਕਸੂਤਾ ਰਸਤਾ ਆ ਬਾਈ।
ਪੁਲੀ ਉਹ ਲੱਗੇ ਹੀ ਮਸ਼ੀਨ। ਉਸ ਤੋਂ ਬਾਅਦ ਆਹ ਰਸਤਾ ਕਸੂਤਾ ਆ ਤਾਂ ਹਲੇ ਫੇਰ ਠੀਕ ਠੀਕ ਆ, ਬਾਕੀ ਤੁਹਾਨੂੰ ਦਿਖਾਉਣੇ ਅੱਗੇ। भैया, पीछे कर लो गाड़ी, जल्दी गाड़ी आ रही। हाँ, कर लो। ਆ ਗਏ ਬਾਈ। ਲੈ ਵੀ ਹੁਣ ਤੁਹਾਨੂੰ ਦਿਖਾਉਣੇ ਆ, ਉਹ ਦੇਖ ਲਓ ਅੱਗੇ ਪਿੰਡ ਦਾ ਰਸਤਾ। ਮਿਲਦੇ ਆ। ਆਹ ਦੇਖ ਲਓ ਬਾਈ, ਰਸਤਾ ਪੂਰਾ ਪੂਰਾ ਹੀ ਆ, ਬਿਲਕੁਲ ਬਿਲਕੁਲ ਪੂਰਾ ਪੂਰਾ ਰਸਤਾ। ਇੱਧਰ ਛੱਤ ਦੇ ਉਹ ਕੱਢੇ ਹੋਏ ਆ ਤੇ ਦੇਖ ਲਓ ਇੱਧਰ ਦਰਖਤ ਆ ਬਾਈ, ਇੱਧਰ ਵੀ ਛੱਤ ਦਾ ਬਾਦਰਾ ਕੱਢਿਆ ਹੋਇਆ। ਪੂਰੀ ਪੂਰੀ ਲੰਘਦੀ ਆ ਮਸ਼ੀਨ ਐਨ। ਉਹ ਆ ਗਈ ਮਸ਼ੀਨ ਆਪਣੀ। ਪੂਰੀ ਪੂਰੀ ਲੰਘਦੀ ਆ। ਦੇਖ ਲਓ, ਬਾਦਰੇ ਦੇ ਐਨ ਬਿਲਕੁਲ ਬਰਾਬਰੋਂ ਲੰਘਦੀ ਆ। ਬਾ ਇਹੀ ਪਿੰਡ ਤਾਂ ਇੱਕ ਬਾਈ। ਹੁਣ ਆਪਣੀ ਮਸ਼ੀਨ ਆਰਾਮ ਨਾਲ ਜਾਊਗੀ ਰੋਡ ਤੇ। ਚਲੋ ਮਿਲਦੇ ਆ ਫਿਰ ਹੁਣ ਪਿੰਡ ਪਹੁੰਚ ਕੇ।